ਛੇ ਜਿਹੜੇ ਨੁਕਤਿਆਂ ਦੇ ਉੱਤੇ ਪਿੱਛੇ ਸਮਝੌਤਾ ਹੋਇਆ ਚੀਨ ਦੇ ਨਾਲ ਇੰਡੀਆ ਦਾ, ਇਹ ਛੇ ਨੁਕਤੇ ਨਹੀਂ, ਵੱਧ ਨੁਕਤੇ ਨੇ। ਛੇ ਨੁਕਤੇ ਤਾਂ ਸਾਨੂੰ ਦਿਖਾਏ ਗਏ ਨੇ। ਤੇ ਇਹਦੇ 'ਚ ਰੂਸ ਦੀ ਮਰਜ਼ੀ ਤੋਂ ਬਿਨਾਂ ਤੇ ਰੂਸ ਦੀ ਛਤਰ ਛਾਇਆ ਤੋਂ ਬਿਨਾਂ ਇਹ ਸਮਝੌਤਾ ਹੋ ਨਹੀਂ ਸਕਦਾ ਸੀ, ਇਹ ਗੱਲ ਬਣ ਨਹੀਂ ਸੀ ਸਕਦੀ। ਇਹ ਗੱਲ ਨੂੰ ਜਦੋਂ ਆਪਾਂ ਹੁਣ ਖੋਲ੍ਹਣੀ ਸ਼ੁਰੂ ਕਰਦੇ ਹਾਂ, ਇਹਦੇ 'ਚ ਪਤਾ ਲੱਗੂਗਾ ਕਿ ਇਹ ਖਾਲਿਸਤਾਨ ਦੀ ਆਜ਼ਾਦੀ ਨੂੰ ਰੋਕਣ ਲਈ ਕੁਛ ਜਿਹੜੀ ਹੈ ਇਹ ਸਰਗਰਮੀ ਦੇਖਣ ਦੇ ਵਿੱਚ ਆਈ ਹੈ। ਜਿਹੜੇ ਲੋਕ ਇਸ ਨੂੰ ਖਾਲਿਸਤਾਨ ਨਾਲ ਜੋੜ ਕੇ ਨਹੀਂ ਦੇਖ ਰਹੇ, ਮੈਂ ਕਹਾਂਗਾ ਕਿ ਉਹ ਜਾਂ ਤਾਂ ਭੋਲੇ ਨੇ ਜਾਂ ਜਾਣਬੁੱਝ ਕੇ ਮੂਰਖ ਬਣ ਰਹੇ ਨੇ। ਉਹਦੇ 'ਚ ਕਾਰਨ ਨੇ ਕਈ ਕਿ ਖਾਲਿਸਤਾਨ ਦੀ ਆਜ਼ਾਦੀ ਬਾਰੇ ਜਾਂ ਖਾਲਿਸਤਾਨ ਦੀ ਫਾਰਮੇਸ਼ਨ ਬਾਰੇ ਕੀ ਇੰਡੀਆ ਨੂੰ ਪਤਾ ਲੱਗ ਚੁੱਕਾ? ਦੇਖੋ, ਉੱਪਰਲੇ ਲੈਵਲ ਤੇ ਤਾਂ ਸਾਰਿਆਂ ਨੂੰ ਪਤਾ, ਪਲੱਸ ਜਿਹੜੀ ਖੁਫੀਆ ਏਜੰਸੀਆਂ ਨਾਲ ਸੰਬੰਧਿਤ ਬਿਊਰੋਕ੍ਰੇਸੀ ਆ, ਉਹਨਾਂ ਨੂੰ ਵੀ ਪਤਾ ਸਾਰਿਆਂ ਨੂੰ, ਜਿਹੜੇ ਕੋਵਰਟ ਆਪਰੇਸ਼ਨ ਅੰਜਾਮ ਦਿੰਦੇ ਨੇ ਜਾਂ ਉਹਨਾਂ ਦੇ ਵਿੱਚ ਸ਼ਾਮਲ ਨੇ ਲੋਕ, ਰਾਅ ਦੇ, ਇੰਟੈਲੀਜੈਂਸ ਬਿਊਰੋ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਕਿ ਖਾਲਿਸਤਾਨ ਇਨਐਵੀਟੇਬਲ ਹੈ, ਇਸ ਨੂੰ ਕੋਈ ਰੋਕ ਨਹੀਂ ਸਕਦਾ ਤੇ ਹੈ ਵੀ ਬਹੁਤ ਜਲਦੀ ਹੈ। ਤੇ ਇਹ ਇੱਕ ਮੋਰਚਾਬੰਦੀ ਹੈ ਇੰਡੀਆ ਦੀ ਭਵਿੱਖ ਦੇ ਵਿੱਚ, ਖਾਲਿਸਤਾਨ ਦੇ ਲਈ ਹੀ ਮੋਰਚਾਬੰਦੀ ਹੈ ਇਹ। ਖਾਲਿਸਤਾਨ ਦੇ ਲਈ ਮੋਰਚਾਬੰਦੀ ਕਿਵੇਂ ਹੈ? ਤੇ ਇੰਡੀਆ ਚੀਨ ਦੇ ਨਾਲ ਆਪਣੇ ਸਬੰਧ ਸਾਰੀ ਉਮਰ ਲਈ, ਅੱਗੇ ਆਉਣ ਵਾਲੇ ਸਮੇਂ ਲਈ, ਭਵਿੱਖ ਲਈ ਸੁਖਾਵੇਂ ਬਣਾ ਕੇ ਰੱਖਣਾ ਚਾਹੁੰਦਾ ਤੇ ਉਸ ਨੂੰ ਪਤਾ ਹੈ ਕਿ ਇਹ ਇਲਾਕਾ ਤਾਂ ਮੇਰਾ ਜਾ ਹੀ ਰਿਹਾ ਤੇ ਇਸ ਦੇ ਵਿੱਚ ਜੇ ਅਕਸਾਈ ਚਿੰਨ ਚਲਿਆ ਜਾਂਦਾ ਤਾਂ ਉਸ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਸੋ ਇੱਕ ਕੂਟਨੀਤਿਕ ਇੱਕ ਤਰ੍ਹਾਂ ਦਾ ਇੰਡੀਆ ਦਾ ਕੋਈ ਪੈਂਤੜਾ ਹੋ ਸਕਦਾ ਇਸ ਦੇ ਵਿੱਚ, ਅਸੀਂ ਇਹ ਸਮਝਦੇ ਹਾਂ। ਤੇ ਉਹ ਚਾਹੁੰਦਾ ਕਿ ਭਵਿੱਖ 'ਚ ਸਿੱਖਾਂ ਨੂੰ ਚੀਨ ਦੀ ਤਾਕਤ ਦਾ ਡਰਾਵਾ ਦਿੱਤਾ ਜਾ ਸਕੇ ਭਵਿੱਖ 'ਚ। ਇਹ ਵੀ ਇੱਕ ਮਤਲਬ ਇਹਨਾਂ ਦੀ ਸੋਚ ਦੇ ਵਿੱਚ, ਇਹਨਾਂ ਦੇ ਜਿਹੜਾ ਨੀਤੀ ਆ ਉਹਦੇ 'ਚ ਸ਼ਾਮਲ ਆ ਕਿ ਜਿਵੇਂ ਇੰਡੀਆ ਦੇ ਜਿੰਨੇ ਵੀ ਲੋਕ ਕਰਪਟ ਨੇ, ਪੈਸਾ ਲੁੱਟਦੇ ਨੇ ਬੈਂਕਾਂ ਦਾ, ਚਾਹੇ ਕਿਵੇਂ ਵੀ, ਉਹ ਲੁੱਟ ਕੇ ਇੰਗਲੈਂਡ ਚਲੇ ਜਾਂਦੇ ਨੇ। ਇਹ ਚਾਹੁੰਦੇ ਨੇ ਕਿ ਬਾਕੀ ਮੁਲਕਾਂ ਦੇ ਜਿਹੜੇ ਸਾਡੇ ਲੁਟੇਰੇ ਨੇ, ਉਹ ਵੀ ਸਾਡੇ ਕੰਟਰੀ 'ਚ ਸੁਰੱਖਿਅਤ ਰਹਿਣ ਤੇ ਜਿਹੜੇ ਬਾਕੀ ਮੁਲਕਾਂ ਦੇ ਹੋਰਾਂ ਦੇ ਲੁਟੇਰੇ ਨੇ, ਉਹ ਵੀ ਇੰਡੀਆ 'ਚ ਆ ਕੇ ਸੁਰੱਖਿਅਤ ਰਹਿ ਸਕਣ। ਸੋ ਐਦਾਂ ਦਾ ਇੱਕ ਕੰਟਰੀ ਬਣਾਉਣਾ ਚਾਹੁੰਦੇ ਨੇ ਖਾਲਿਸਤਾਨ ਬਣਨ ਦੇ ਬਾਅਦ, ਤਾਂ ਕਿ ਉਸ ਕੰਟਰੀ ਨੂੰ ਜਿੱਥੇ ਚੀਨ ਸੁਰੱਖਿਆ ਪ੍ਰਦਾਨ ਕਰੂਗਾ, ਉੱਥੇ ਜਿਹੜੇ ਜਿਹੜੇ ਮੁਲਕ ਦੇ ਉਹ ਲੋਕ ਹੋਣਗੇ, ਉਹ ਆਪਣੇ ਤਰੀਕੇ ਨਾਲ ਪੇ ਕਰਿਆ ਕਰਨਗੇ ਚੀਨ ਨੂੰ ਤੇ ਇੰਡੀਆ ਨੂੰ, ਤੇ ਉਹ ਚੀਨ ਤੇ ਇੰਡੀਆ ਉਹਨਾਂ ਦੀ ਸੁਰੱਖਿਆ ਕਰਿਆ ਕਰਨਗੇ। ਐਦਾਂ ਦੀ ਵੀ ਇੱਕ ਮੱਦ ਇਹਨਾਂ ਨੇ ਇਸ ਤਰੀਕੇ ਨਾਲ ਵਿਉਂਤਬੰਦ ਕੀਤੀ ਹੋਈ ਹੈ।